Punjabi ਗਾਇਕ ਖਾਨ ਸਾਹਿਬ ਨੂੰ ਬਹੁਤ ਹੀ ਗਹਿਰੀ ਸਦਮਾ ਪਹੁੰਚਿਆ, ਕਿਉਂਕਿ ਬੀਤੇ ਦਿਨੀ 25 ਸਤੰਬਰ ਨੂੰ ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਸੀ ਤੇ ਕੱਲ੍ਹ ਰਾਤ ਨੂੰ ਹੀ ਉਹਨਾਂ ਦੇ ਪਿਤਾ ਜੀ ਵੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ। ਖਾਨ ਸਾਹਿਬ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਏ। ਸੋ ਬਹੁਤ ਹੀ ਮਾੜਾ ਹੋਇਆ। ਖਾਨ ਸਾਹਿਬ ਨੇ ਆਪਣੇ ਮਾਤਾ ਪਿਤਾ ਨੂੰ ਬਹੁਤ ਸਾਰੀਆਂ ਖੁਸ਼ੀਆਂ ਦਿੱਤੀਆਂ ਸੀ, ਕਿਉਂਕਿ ਉਹ ਬਹੁਤ ਹੀ ਗਰੀਬ ਘਰ ਚੋਂ ਉੱਠ ਕੇ ਬਹੁਤ ਵਧੀਆ ਮੁਕਾਮ 'ਤੇ ਪਹੁੰਚਿਆ ਸੀ, ਜੋ ਕਿ nusrat saab ਨੂੰ ਕਾਪੀ ਕਰਕੇ ਉਸਦੇ ਗਾਣੇ ਗਾ ਗਾ ਕੇ ਬਹੁਤ ਅੱਗੇ ਤੱਕ ਪਹੁੰਚਿਆ ਅਤੇ ਕਾਫੀ ਸਾਰੀਆਂ ਸਟੇਜਾਂ 'ਤੇ ਬਹੁਤ ਸਾਰੇ ਵਧੀਆ ਗਾਣੇ ਗਾਏ ਅਤੇ ਉਹ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਵੀ। ਦੇਖੋ, ਕੁਛ ਟਾਈਮ ਤੋਂ ਪਹਿਲੇ ਉਹਨਾਂ ਦੇ ਮਾਤਾ ਪਿਤਾ ਦੀ ਕੁਝ ਇਹੋ ਜਿਹੀ ਪਿਆਰੀ ਵੀਡੀਓ ਦੇਖੋ, ਕਿੰਨਾ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਬਹੁਤ ਹੀ ਵਧੀਆ। ਬਟ ਹੁਣ ਤਾਂ ਦੋਨੋਂ ਜਾਣੇ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ। ਖਾਨ ਸਾਹਿਬ ਅਜੇ ਆਪਣੀ ਮਾਤਾ ਜੀ ਦੀ ਡੈਥ ਦੇ ਵਿੱਚੋਂ ਹੀ ਸਦਮੇ ਚੋਂ ਬਾਹਰ ਨਹੀਂ ਸੀ ਆਇਆ ਕਿ ਉਹਨਾਂ ਦੇ ਪਿਤਾ ਜੀ ਦੀ ਜੋ ਡੈਥ ਹੋਈ ਹੈ ਹਾਰਟ ਅਟੈਕ ਹੋਣ ਦੇ ਕਰਕੇ ਬੀਤੀ ਰਾਤ ਨੂੰ। ਤੁਸੀਂ ਦੇਖ ਹੀ ਸਕਦੇ ਹੋ ਕਿ ਖਾਨ ਸਾਹਿਬ ਦਾ ਬਹੁਤ ਹੀ ਬੁਰਾ ਹਾਲ ਹੈ ਇਸ ਟਾਈਮ। ਮਾਂ ਪਿਓ ਦਾ ਇੱਕਦਮ ਹੀ ਬੱਚਿਆਂ ਨੂੰ ਛੱਡ ਕੇ ਚਲੇ ਜਾਣਾ ਬਹੁਤ ਹੀ ਦੁਖਦਾਈ ਘਟਨਾ ਹੈ। 25 ਸਤੰਬਰ ਨੂੰ ਖਾਨ ਸਾਹਿਬ ਦੇ ਮਾਤਾ ਜੀ ਤੇ 12 ਅਕਤੂਬਰ ਨੂੰ ਇਹਦੇ ਪਿਤਾ ਜੀ ਦੀ ਡੈਥ ਹੁੰਦੀ ਹੈ। ਬਹੁਤ ਹੀ ਮਾੜਾ ਕੰਮ ਹੋਇਆ ਏ। ਖਾਨ ਸਾਹਿਬ ਨੇ ਬਹੁਤ ਹੀ ਸੁਪਨੇ ਸਜਾਏ ਸੀ ਆਪਣੇ ਮਾਤਾ ਪਿਤਾ ਨੂੰ ਲੈ ਕੇ ਕਿ ਮੈਂ ਬਹੁਤ ਸਾਰੀਆਂ ਜਗ੍ਹਾਵਾਂ 'ਤੇ ਹਜੇ ਲੈ ਕੇ ਜਾਣਾ ਮਾਂ ਪਿਓ ਨੂੰ। ਇੱਕ ਇੰਟਰਵਿਊ ਦੇ ਵਿੱਚ ਕਿਹਾ ਵੀ ਸੀ ਖਾਨ ਸਾਹਿਬ ਨੇ ਕਿ ਅੱਜ ਜੋ ਵੀ ਮੈਂ ਹਾਂ ਆਪਣੇ ਮਾਂ ਪਿਓ ਦੇ ਕਰਕੇ ਹੀ ਹਾਂ ਦੁਨੀਆ 'ਤੇ। ਪਰ ਅਫਸੋਸ ਹੁਣ ਉਹ ਦੋਨੋਂ ਜਾਣੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਖਾਨ ਸਾਹਿਬ ਇਸ ਟਾਈਮ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ ਹੈ। ਪਰਮਾਤਮਾ ਖਾਨ ਸਾਹਿਬ ਨੂੰ ਬਲ ਬਖਸ਼ੇ ਤੇ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ।